ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ? ਪਿੰਡ ਹਰੀਮਾਬਾਦ ਦੇ ਵਿੱਚ ਖੜ੍ਹੇ ਹਾਂ। ਆਪਣਾ ਆਹ ਵੇਖ ਰਹੇ ਕੀ ਬਣ ਡਿਆ। ਪਹਿਲਾਂ ਮਤਲਬ ਅੱਜ ਹਫ਼ਤਾ ਹੀ ਹੋ ਗਿਆ, ਹਫ਼ਤਾ ਹੋ ਜਾਣ ਲੱਗਾ ਗਾਈਆਂ ਨੂੰ ਮੋਕ ਲੱਗੀ ਸੀ ਕਿ ਮੋਕ ਇੰਨੀ ਜ਼ਬਰਦਸਤ ਲੱਗਦੀ, ਮੋਟਰਾਂ ਹੀ ਚੱਲਦੀਆਂ ਸੀ। ਅਤੇ ਕੱਲ੍ਹ ਮੈਂ ਜਦੋਂ ਆਇਆ ਸੀ ਅਤੇ ਕੱਲ੍ਹ ਮੇਰੇ ਸਾਹਮਣੇ ਵੀ ਬਹੁਤ ਬੁਰਾ ਹਾਲ ਸੀ। ਆਹ ਵੇਖਿਓ, ਕੱਲ੍ਹ ਦਾ ਪਿਆ ਸਮਾਨ ਅਤੇ ਅੱਜ ਗੋਬਰ ਆਹ ਹੋ ਗਿਆ ਜਿਹੜਾ ਸਾਹਮਣੇ ਪਿਆ। ਮਤਲਬ ਇੰਨਾ ਫਰਕ ਪੈ ਗਿਆ। ਮੋਟਰ ਜਿਹੜੀ ਚੱਲਦੀ ਉਹ ਰੋਕਤੀ ਆ, ਦਵਾਈ ਦੋ ਤਿੰਨ ਦਿਨ ਚੱਲਣੀ ਆ। ਦੋਵਾਂ ਗਾਈਆਂ ਦਾ ਇਹੋ ਹੀ ਹਾਲ ਸੀ। ਇਹਨਾਂ ਦਾ ਪੱਠਾ ਦੱਥਾ ਵੰਡ ਬੰਦ ਵੰਡ ਬੰਦ ਕਰਾ ਤਾ ਅਤੇ ਤੂੜੀ ਚੱਲਣ ਡਈ ਆ। ਠੀਕ ਹੈ ਜੀ, ਅਤੇ ਇੱਕ ਦੋ ਦਿਨ ਲਈ ਠੀਕ ਹੋ ਜਾਣਗੀਆਂ ਅਤੇ ਫਿਰ ਆਪਾਂ ਉਹ ਚੀਜ਼ਾਂ ਚਾਲੂ ਕਰਾਂਗੇ। ਦੁੱਧ ਉੱਡ ਗਿਆ ਇਹਨਾਂ ਦਾ, ਮੋਕ ਬਹੁਤ ਜ਼ਿਆਦਾ ਮਾਰੀ ਇਹਨਾਂ ਨੇ ਅਤੇ ਇਹਦਾ ਵੀ ਬਹੁਤ ਬੁਰਾ ਹਾਲ ਸੀ। ਇਹਨੂੰ ਅੱਜ ਲਾਉਣੇ ਪਏ ਇੰਜੈਕਸ਼ਨ, ਉਹਨੂੰ ਬਸ ਕੱਲ੍ਹ ਹੀ ਲਾਏ ਸੀ। ਅਤੇ ਇਹਨੂੰ ਇਹਦਾ ਜ਼ਿਆਦਾ ਹੀ ਥੋੜ੍ਹਾ ਜਿਹਾ ਮਸਲਾ, ਇਨਫੈਕਸ਼ਨ ਜ਼ਿਆਦਾ ਸੀ ਅੰਦਰ। ਅਤੇ ਕੱਲ੍ਹ ਇਹ ਵੀ ਮੋਟਰ ਚਲਾਉਂਦੀ, ਪਰ ਅੱਜ ਆਹ ਫਰਕ ਪੈ ਗਿਆ। ਕੱਲ੍ਹ ਤੱਕ ਸਖਤ ਹੋ ਜਾਊਗਾ ਗੋਹਾ ਬਿਲਕੁਲ। ਅਤੇ ਚਲੋ ਕਾਫੀ ਪਰੇਸ਼ਾਨ ਸੀ, ਹਫ਼ਤੇ ਦੇ ਹਫ਼ਤਾ ਹੋ ਗਿਆ ਚੱਲਣ ਡਿਆ ਸੀ। ਸਾਰਾ ਹੀ ਓਵਰਪੋਰਟ ਇਹਨਾਂ ਨੇ ਕੀਤਾ, ਦਵਾਈ ਜੋ ਵੀ ਡਾਕਟਰ ਹੈ ਨਾ ਪਹਿਲਾਂ ਕੀਤਾ ਵਾ ਜਿੰਨੇ ਵੀ, ਅਤੇ ਉਹਨਾਂ ਵੀ ਓਵਰਪੋਰਟ ਕੀਤਾ ਅਤੇ ਘਰ ਵਾਲਿਆਂ ਵੀ ਕੀਤਾ। ਅਤੇ ਬਾਕੀ ਚਲੋ ਦੱਸਿਆ ਆਪਣੇ ਵੱਲੋਂ ਕਿ ਇੰਨੇ ਹੈ ਨਾ ਆਏ ਇੱਥੇ ਅਤੇ ਠੀਕ ਨੇ, ਪੱਠੇ ਖਾਣ ਡੀਆਂ ਗਾਈਆਂ ਦੋਵੇਂ। ਮਤਲਬ ਇਹਨਾਂ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ ਸੀ ਕਿ ਇਹ ਸਿਰਫ ਇਹਨਾਂ ਦਾ ਐਨਰਜੀ ਲੈਵਲ ਲੋ ਹੋ ਜਾਣਾ ਸੀ ਅਤੇ ਬਹਿ ਜਾਣੀਆਂ ਸੀ ਗਾਵਾਂ ਇਹ ਇੱਕ ਦੋ ਦਿਨ ਦੇ ਵਿੱਚ, ਜੇ ਇਹਨਾਂ ਦਾ ਕੰਮ ਚੱਲਦਾ ਰਹਿੰਦਾ ਤਾਂ। ਠੀਕ ਹੈ ਜੀ। ਅਤੇ ਹੁਣ ਇਹਨਾਂ ਦੀਆਂ ਬ੍ਰੇਕਾਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਗੋਹਾ ਤੁਹਾਨੂੰ ਦਿਖਾ ਦਿੱਤਾ, ਬਹੁਤ ਜ਼ਿਆਦਾ ਹੀ ਬੁਰਾ ਹਾਲ ਸੀ। ਦਵਾਈ ਇਹਨਾਂ ਦੀ ਚੱਲਣ ਡਈ ਆ ਅਤੇ ਇਹਨੂੰ ਅੱਜ ਇੰਜੈਕਸ਼ਨ ਲਾਏ ਆ, ਸਵੇਰ ਤੱਕ ਇਹਦਾ ਵੀ ਬੜਾ ਫਰਕ ਪੈ ਜਾਣਾ। ਖਾਣ ਪੀਣ ਵਾਲੀ ਦਵਾਈ ਚੱਲਣ ਡਈ ਆ। ਠੀਕ ਹੈ ਜੀ। ਅਤੇ ਇਹ ਕਰਕੇ ਇਹ ਚੀਜ਼ ਕੋਈ ਖਾਣ ਪੀਣ ਦੇ ਨਾਲ ਹੀ ਹੋਈ ਹੈ ਜਾਂ ਤਾਂ ਕੋਈ ਆਪਣਾ ਉੱਲੀ ਵਾਲੀ ਚੀਜ਼, ਕੋਈ ਜ਼ਹਿਰ ਵਾਲੀ ਚੀਜ਼ ਜਿਹਨੇ ਜਾ ਕੇ ਅੰਦਰ ਕੰਮ ਖਰਾਬ ਕਰਤਾ। ਅਤੇ ਬਾਕੀ ਦ ਮਾੜਾ ਜਿਹਾ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਕੁਝ ਫਰਕ ਲੱਗਾ?
ਹਾਂਜੀ ਹਾਂਜੀ, ਕੱਲ੍ਹ ਤੇ ਬਹੁਤ ਕੱਲ੍ਹ ਤੇ ਬਹੁਤੇ ਬੁਰਾ ਹਾਲ ਸੀ, ਕੱਲ੍ਹ ਤੇ ਪਿਚਕਾਰੀਆਂ ਮਾਰਦੀਆਂ ਸੀ।
ਦੱਸਿਓ, ਬੋਲਿਓ ਮਾੜਾ ਜਿਹਾ।
ਅੱਜ ਇਹ ਹੈ ਵੀ ਸਖਤ ਗੋਹਾ ਕੀਤਾ ਅੱਜ।
ਥੋੜ੍ਹੀ ਬ੍ਰੇਕ ਲੱਗ ਗਈ ਆ।
ਹਾਂਜੀ ਹਾਂਜੀ, ਅੱਜ ਬ੍ਰੇਕ ਲੱਗ ਗਈ।
ਅਤੇ ਲੱਗਦਾ ਤੁਹਾਨੂੰ ਠੀਕ ਹੋਣਗੀਆਂ ਹੁਣ?
ਹਾਂਜੀ ਹਾਂਜੀ, ਜ਼ਰੂਰ ਜੀ।
ਅਤੇ ਮੇਰੇ ਹਿਸਾਬ ਨਾਲ ਹਫ਼ਤੇ ਤੋਂ ਵੱਧ ਹੀ ਹੋ ਜਾਣ ਲੱਗਾ ਹੋਣਾ ਇਹ ਕੰਮ ਚੱਲਦਿਆਂ ਨੂੰ, ਇੱਦਾਂ ਬਿਮਾਰ ਸ਼ਮਾਰ।
ਛੇ ਪੰਜ ਛੇ ਦਿਨ ਹੋ ਗਏ ਬਿਮਾਰ ਚੱਲਦੀਆਂ।
ਪੰਜ ਛੇ ਦਿਨ।
ਹਾਂਜੀ।
ਆਊਟਪੁੱਟ ਪੂਰਾ ਕੀਤਾ ਜੋ ਵੀ ਆਪਣੇ ਤੋਂ ਪਹਿਲਾਂ?
ਜੋ ਵੀ ਕਿਸੇ ਨੇ ਦੱਸਿਆ ਸਭ ਕੁਝ ਦਿੱਤਾ, ਡਾਕਟਰ ਦੂਜੇ ਨੇ ਵੀ ਕੀਤਾ, ਪਰ ਨਹੀਂ ਗੱਲ ਬਣੀ।
ਹੂੰ ਅਤੇ
ਆ ਤੁਸੀਂ ਕੱਲ੍ਹ ਦੇ ਆਏ ਹੋ ਤੇ ਚਲੋ ਟੀਕੇ ਟਾਕੇ ਲਾਏ ਆ ਤੇ ਬ੍ਰੇਕ ਲੱਗੀ ਇਹਨਾਂ ਦੀ।
ਸਹੀ ਗੱਲ ਹੈ, ਬਹੁਤ ਬੁਰਾ ਹਾਲ ਹੀ ਇਹਨਾਂ ਦਾ ਹੈ ਨਾ।
ਬਹੁਤ ਬੁਰਾ ਹਾਲ ਸੀ।
ਇੱਕ ਦੋ ਦਿਨ ਹੋਰ ਨਾ ਵਹਿੰਦੇ ਤੇ ਬਹਿ ਜਾਣੀਆਂ ਸੀ ਗਾਵਾਂ।
ਇਹ ਬਹਿ ਹੀ ਨਹੀਂ ਅਸੀਂ ਗਾਈਆਂ ਉੱਦਾਂ ਹੀ।
ਅਤੇ ਪੱਠੇ ਪੁੱਠੇ ਖਾਧੇ ਇਹਨਾਂ ਨੇ, ਇਹ ਦੱਸੋ?
ਹਾਂਜੀ ਹਾਂਜੀ, ਪੱਠੇ ਖਾਧੇ ਨੇ ਅੱਜ।
ਪੱਠੇ ਵਧੀਆ ਖਾਧੇ ਨੇ?
ਪੱਠੇ ਖਾਧੇ, ਤੂੜੀ ਤਾੜੀ ਆ ਵਧੀਆ ਖਾਧੀ ਅੱਜ।
ਅਤੇ ਚਲੋ ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਹੈ ਆਹ ਗਾਈਆਂ, ਦੋਵੇਂ ਗਾਈਆਂ ਦਾ, ਦੋਵਾਂ ਦਾ ਇਹੀ ਕੰਮ ਖਰਾਬ, ਸੇਮ ਕੰਮ ਚੱਲਣ ਡਿਆ ਸੀ। ਮੋਟਰਾਂ ਹੀ ਚੱਲਦੀਆਂ ਸੀ, ਪਾਣੀ ਨਿਰਾ ਵਾਹੁੰਦੀਆਂ ਸੀ, ਬਹੁਤ ਬੁਰਾ ਹਾਲ ਸੀ। ਅਤੇ ਬਾਕੀ ਇਹ ਕਿ ਆਪਾਂ ਥੋੜ੍ਹੇ ਦੋ ਤਿੰਨ ਇੰਜੈਕਸ਼ਨ ਅਤੇ ਆਪਣੀ ਜੋ ਦਵਾਈ ਦਿੱਤੀ ਉਹਦੇ ਨਾਲ ਹੀ ਇਹਨਾਂ ਨੂੰ ਕਾਇਮ ਕੀਤਾ ਵਾ।
ਤੇ ਬਾਕੀ ਚੰਗੀ ਲੱਗੀ ਵੀਡੀਓ ਤੇ ਕਿਉਂਕਿ ਜਾਨ ਹੀ ਬਚਦੀ ਹੈ ਨਾ ਆਉਂਦੇ ਕੰਮ ਚੱਲਣ ਡਿਆ ਸੀ ਇੰਨੇ ਹੈ ਨਾ ਛਿਆਂ ਸੱਤਾਂ ਦਿਨਾਂ ਤੋਂ। ਤੁਹਾਨੂੰ ਪਤਾ ਕਿ ਇੱਕ ਦਿਨ ਦੋ ਦਿਨ ਮੋਕ ਲੱਗ ਜੇ, ਤੁਹਾਨੂੰ ਪਤਾ ਬੰਦੇ ਦਾ ਵੀ ਕੀ ਹੁੰਦਾ ਵਾ ਅਤੇ ਜਾਨਵਰ ਦਾ ਵੀ, ਜਾਨਵਰ ਵੀ ਸਾਡੇ ਵਾਲਾ ਹੀ ਆ ਹਾਲ ਇਹਨਾਂ ਦਾ। ਇਹ ਕਰਕੇ ਇਹਨਾਂ ਨੂੰ ਛੇ ਦਿਨ ਲਗਾਤਾਰ ਹੀ ਹੋ ਗਏ ਨੇ ਅਤੇ ਹੁਣ ਇਹਨਾਂ ਦੀਆਂ ਆਣ ਕੇ ਬ੍ਰੇਕਾਂ ਲੱਗੀਆਂ, ਲੱਗਦੀਆਂ ਵੀ ਕਿਉਂ ਨਾ। ਫਿਰ ਤੁਹਾਡਾ ਵੀਰ ਢਿੱਲੋਂ ਸਾਹਿਬ ਆਇਆ ਸੀ ਅਤੇ ਠੀਕ ਨੇ, ਪੱਠੇ ਪੁੱਠੇ ਖਾਧੇ ਨੇ, ਵਧੀਆ ਵਾ, ਅੰਦਰੋਂ ਰੂਮਣ ਡਹਿ ਪਿਆ ਕੰਮ ਹੈ ਨਾ, ਹਾਜ਼ਮਾ ਇਹਨਾਂ ਦਾ ਸਹੀ ਹੋ ਗਿਆ ਬਿਲਕੁਲ। ਬਾਕੀ ਦਵਾਈ ਚੱਲਣ ਡਈ ਆ, ਖਾਣ ਪੀਣ ਵਾਲੀ ਦਵਾਈ ਕੱਲ੍ਹ ਦੀ ਚੱਲਣ ਡਈ ਆ, ਅੱਜ ਆ ਅਤੇ ਕੱਲ੍ਹ ਦਾ ਦਿਨ ਚੱਲਣੀ ਆ ਅਤੇ ਉਹ ਗਾਈਆਂ ਬਿਲਕੁਲ ਓਕੇ ਹੋ ਜਾਣੀਆਂ, ਨਹੀਂ ਤਾਂ ਦੋਵੇਂ ਬਹਿ ਜਾਣੀਆਂ ਸੀ, ਬਹਿਣ ਦੇ ਨਾਲ ਬਾਅਦ 'ਚ ਉੱਠਣੀਆਂ ਨਹੀਂ ਸੀ, ਉੱਠਣ ਦੇ ਕਰਕੇ ਮੌਤ ਹੋ ਜਾਣੀ ਇਹਨਾਂ ਦੀ। ਠੀਕ ਹੈ ਜੀ, ਐਨਰਜੀ ਲੈਵਲ ਬਿਲਕੁਲ ਲੋ ਹੋ ਜਾਣਾ ਕਿਉਂਕਿ ਪਾਣੀ ਨਹੀਂ ਰਹਿਣਾ ਸਰੀਰ 'ਚ, ਅਤੇ ਕਰਕੇ ਬ੍ਰੇਕਾਂ ਲਾਉਣੀਆਂ ਜ਼ਰੂਰੀ ਹੈ ਅਤੇ ਜਾਨ ਬਚਾਉਣੀ ਵੀ ਜ਼ਰੂਰੀ ਹੁੰਦੀ ਹੈ। ਅਤੇ ਚਲੋ ਠੀਕ ਹੈ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਧੰਨਵਾਦ।